ਅੱਜ ਸਵੇਰੇ ਜਦੋਂ ਆਪਾਂ ਗੁਰੂ ਹਰਰਾਏ ਜੀ ਦੀ ਸਾਖੀ ਸੁਣ ਰਹੇ ਸੀ, ਉਦੋਂ ਗੁਰੂ ਹਰਰਾਏ ਜੀ ਦੀ ਸਾਖੀ ਵਿੱਚ ਦੱਸਿਆ ਗਿਆ ਕਿ ਉਹਨਾਂ ਦੀ ਕਲੀ ਨਾਲ ਲੱਗ ਕੇ ਇੱਕ ਫੁੱਲ ਟੁੱਟ ਗਿਆ ਤੇ ਉਹਨਾਂ ਨੂੰ ਬਹੁਤ ਠੇਸ ਪਹੁੰਚੀ, ਉਹਨਾਂ ਦੇ ਕੋਮਲ ਹਿਰਦੇ ਨੂੰ। ਪਰ gurbani ਵਿੱਚ ਇੱਕ ਲਾਈਨ ਆਉਂਦੀ ਹੈ ਸ਼ਬਦ ਵਿੱਚ, ਫੁੱਲਨ ਕੀ ਵਰਖਾ ਹੋ ਸਕੈ। ਕਾਫੀ ਗੁਰਦੁਆਰਿਆਂ ਵਿੱਚ ਮੈਂ ਦੇਖਿਆ ਕਿ ਜਦੋਂ ਇਹ ਲਾਈਨ ਆਉਂਦੀ ਹੈ ਤਾਂ ਲੋਕ ਫੁੱਲਾਂ ਦੀ ਵਰਖਾ ਕਰਦੇ ਨੇ, ਜਾਂ ਹਰਿਮੰਦਰ ਸਾਹਿਬ ਵਿੱਚ ਵੀ ਲੱਖਾਂ ਕਰੋੜਾਂ ਦੇ ਫੁੱਲ ਉੱਥੇ ਸਜਾਏ ਜਾਂਦੇ ਨੇ। ਉਹ ਫੁੱਲ ਵੀ ਤਾਂ ਆਪਾਂ ਤੋੜ ਕੇ ਸਜਾਉਂਦੇ ਹਾਂ ਜਾਂ ਤੋੜ ਕੇ ਹੀ ਵਰਖਾ ਕੀਤੀ ਜਾਂਦੀ ਹੈ, ਫਿਰ ਉਹ ਵੀ ਤਾਂ ਗਲਤ ਹੈ ਨਾ, ਉਹ ਵੀ ਤਾਂ ਮਨਮਤ ਹੈ ਕਿ ਨਹੀਂ?
ਬਾਣੀ ਦੇ ਸ਼ਬਦ ਵਿੱਚ ਬਾਣੀ ਦੇ ਪੰਕਤੀ ਪਾਣੀ ਧਰਤੀ ਤੋਰੈ ਪਾਲਨੇ ਪਾਤੀ ਪਾਤੀ ਜੀਓ, ਜਿਸ ਪਾਹਨ ਸਿਉ ਪਾਤੀ ਤੋਰੈ ਸੋ ਪਾਹਨ ਨਿਰਜੀਉ।
ਸੋ ਪਾਹਨ ਨਿਰਜੀਵ।
ਜਦੋਂ ਆਪਾਂ ਇੱਕ ਨਿਰਜੀਵ ਚੀਜ਼ ਨੂੰ ਜੀਵਤ ਚੀਜ਼ ਅਰਪਣ ਕਰਦੇ ਹਾਂ ਤੇ gurbani ਜਿਸ ਪਾਹਨ ਸਿਉ ਪਾਤੀ ਤੋਰੈ ਸੋ ਪਾਹਨ ਨਿਰਜੀਉ, ਇੱਕ ਨਿਰਜੀਵ ਚੀਜ਼ ਨੂੰ ਜੀਵਤ ਚੀਜ਼ ਦੀ ਭੇਟਾ ਜਿਹੜੀ ਆ ਉਹ ਨਹੀਂ ਦਿੱਤੀ ਜਾ ਸਕਦੀ। ਜਿਹੜੇ ਆਪਾਂ ਫੁੱਲਾਂ ਦੇ ਨਾਲ ਸਜਾਵਟ ਕਰਦੇ ਆ ਜਾਂ ਫੁੱਲ ਕਈ ਵਾਰ ਤੋੜਦੇ ਆ, ਇਹ ਗੱਲ ਵੈਸੇ ਨਹੀਂ ਹੋਣੀ ਚਾਹੀਦੀ। ਸਿਧਾਂਤਕ ਤੌਰ ਦੇ ਉੱਪਰ ਇਹ ਨਹੀਂ ਕੀਤਾ ਜਾਣਾ ਚਾਹੀਦਾ ਕਿ ਆਪਾਂ ਉਹਨਾਂ ਫੁੱਲਾਂ ਨੂੰ ਤੋੜ ਕੇ ਉਹਨਾਂ ਫੁੱਲਾਂ ਦੇ ਨਾਲ, ਜੀਵਤ ਫੁੱਲਾਂ ਦੇ ਨਾਲ ਅਸੀਂ ਸਜਾਵਟ ਕਰੀਏ। ਜਦੋਂ ਫੁੱਲ ਸੁੱਕ ਜਾਂਦੇ ਉਹਨਾਂ ਦੇ ਵਿੱਚੋਂ ਰਸ ਕੱਢ ਕੇ ਉਹਨਾਂ ਨੂੰ ਆਪਾਂ ਨੂੰ ਕੀਤਾ ਜਾਣਾ ਚਾਹੀਦਾ। ਸੋ ਜਿਹਨੂੰ ਆਪਾਂ ਮਨਮਤ ਹੀ ਕਹਿ ਸਕਦੇ ਹਾਂ ਕਿ ਸਾਨੂੰ ਕਦੇ ਵੀ, ਪਰ ਜਿਹੜੇ ਲੋਕੀ ਕਰਦੇ ਆ ਇਹਦੇ ਤੇ ਆਬਜੈਕਸ਼ਨ, ਉਹਨਾਂ 'ਚ ਬਹੁਤੇ ਨਾਨ ਵੈਜ ਵੀ ਖਾਂਦੇ ਹੋਣੇ ਨਾ, ਖਾਂਦੇ ਹੋਣੇ ਕਿ ਨਹੀਂ ਖਾਂਦੇ ਹੋਣੇ? ਮੈਂ ਫੇਸਬੁੱਕ ਤੇ, ਮੈਂ ਵੀ ਸੋਸ਼ਲ ਮੀਡੀਆ ਤੇ ਰਹਿੰਦਾ, ਉਹੀ ਲੋਕ ਨਾਨ ਵੈਜ ਦੀ ਬੜੀ ਹਮਾਇਤ ਵੀ ਕਰਦੇ ਹੁੰਦੇ ਆ। ਹੁਣ ਜੇਕਰ ਫੁੱਲ ਨਹੀਂ ਤੋੜਿਆ ਜਾ ਸਕਦਾ ਸਜਾਵਟ ਦੇ ਲਈ, ਕੀ ਆਪਣੇ ਜੀਭ ਦੇ ਸਵਾਦ ਦੇ ਲਈ ਇੱਕ ਚਿਕਨ ਖਾਧਾ ਜਾ ਸਕਦਾ ਹੈ? ਤੁਸੀਂ ਦੱਸੋ, ਯੈਸ ਜਾਂ ਨੋ? ਫੁੱਲ ਦਾ ਤੇ ਸਾਨੂੰ ਦੁੱਖ ਲੱਗਦਾ ਕਿਉਂਕਿ ਚਿਕਨ ਦਾ ਨਹੀਂ ਸਾਨੂੰ ਦੁੱਖ ਲੱਗਦਾ ਨਾ। ਫੁੱਲ ਕਿਉਂਕਿ ਆਪਾਂ ਗੁਰੂ ਲਈ ਸਜਾਇਆ, ਚਿਕਨ
ਆਪਣੇ ਲਈ ਖਾਧਾ।
ਸਾਡੀ ਜੀਭ ਦੇ ਸਵਾਦ ਲਈ ਨਾ। ਪਹਿਲਾਂ ਪਾਣੀ ਜੀਓ ਹੈ ਜਿੱਤ ਹਰਿਆ ਸਭ ਕੋਏ, ਫਿਰ ਤਾਂ ਪਾਣੀ ਵੀ ਨਹੀਂ ਪੀਤਾ ਜਾ ਸਕਦਾ ਨਾ, ਕਿ ਪੀਤਾ ਜਾ ਸਕਦਾ?
ਹਾਂ, ਜਿਤ ਹਰਿਆ ਅਸਲ 'ਚ ਬੇਟਾ ਤੁਹਾਡੇ ਸਵਾਲ ਦਾ ਜਵਾਬ ਹੀ ਇਹ ਵੀ ਹਾਂ।
ਹਾਂਜੀ, ਮੈਂ ਆਉਣਾ। ਹਾਂਜੀ ਹਾਂਜੀ, ਹਾਂ ਤੁਸੀਂ ਕਰਨਾ ਚਾਹੋਗੇ ਗੱਲ?
ਹਾਂ, ਨਹੀਂ, ਐਕਚੁਅਲੀ ਹੁੰਦਾ ਕੀ ਹੈ, ਕਈ ਵਾਰ ਹੁੰਦਾ ਵੀ ਕੋਈ ਉੱਚੀ ਪਦਵੀ ਤੇ ਬੈਠਾ ਵਿਅਕਤੀ ਕੋਈ ਗਲਤ ਕੰਮ ਕਰ ਰਿਹਾ ਹੁੰਦਾ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਗੁਰੂ ਪਾਤਸ਼ਾਹ ਦਾ ਸਿਧਾਂਤ ਹੈ ਜਿਹੜਾ ਉਹ ਗਲਤ ਹੈ, ਜੇ ਸਾਡੇ ਗੁਰੂ ਦੀ ਗੱਲ ਗਲਤ ਹੈ।
ਹਾਂਜੀ
ਨਹੀਂ, ਸਿਧਾਂਤ ਸਹੀ ਹੈ। ਹਾਂ, ਉਹਨੂੰ ਮੰਨਣ ਵਾਲਾ ਗਲਤ ਹੋ ਸਕਦਾ ਹੈ, ਉਹਨੂੰ ਮੰਨਣ ਵਾਲਾ ਗਲਤ ਹੈ। ਇਹ ਨਹੀਂ ਹੈ ਕਈ ਵਾਰ ਕਈ ਆਮ ਬੰਦਾ ਹੀ ਕਰਦਾ ਵਾ। ਦੇਖੋ, ਛੋਟਾ ਗੁਰਦੁਆਰਾ ਹੋਵੇ ਕੋਈ ਗਲੀ ਮੁਹੱਲੇ ਦਾ, ਉਹ ਕਰਦਾ ਕਈ ਵਾਰ ਨਜ਼ਰ ਨਹੀਂ ਆਉਂਦਾ, ਪਰ ਇੱਕ ਵੱਡਾ ਗੁਰਦੁਆਰਾ ਜਿਹਦੀ ਜੋ ਸਾਰਿਆਂ ਨੂੰ ਦਿਖ ਰਿਹਾ, ਅਗਰ ਕੋਈ ਇੱਥੇ ਦੀ ਮਨਮਤ ਹੁੰਦੀ ਹੈ ਉਹ ਸਾਰਿਆਂ ਨੂੰ ਦਿਖਦੀ ਹੈ, ਪਰ ਸਿਧਾਂਤਕ ਦੇ ਤੌਰ ਦੇ ਉੱਤੇ ਗੁਰੂ ਵੱਲੋਂ ਤਾਂ ਇਹ ਮਨਾਹੀ ਹੈ, ਠੀਕ ਹੈ। ਪਰ ਜੇ ਆਮ ਮਨੁੱਖ ਉੱਥੇ ਬੈਠਾ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਉਹ ਆਪਾਂ ਇਸ ਨੂੰ ਸਾਡੀ ਇੰਨੀ ਸੋਚ ਸਮਝ ਇੰਨੀ ਜਿਹੀ ਹੋਣੀ ਚਾਹੀਦੀ ਹੈ ਮਜ਼ਬੂਤ ਵੀ ਅਸੀਂ ਇਸ ਨੂੰ ਇਸ ਚੀਜ਼ ਨੂੰ ਸਮਝ ਸਕੀਏ ਇਹ ਗੁਰੂ ਦੀ ਸਿਧਾਂਤਕ ਗੱਲ ਸਹੀ ਹੈ, ਇਹ ਗੁਰੂ ਦੀ ਗਲਤੀ ਨਹੀਂ ਹੈ, ਇਹ ਗੁਰੂ ਵੱਲੋਂ ਜਿਹੜਾ ਉਹਦਾ ਸਿੱਖ ਹੈ ਉਹ ਗਲਤ ਕਰ ਰਿਹਾ। ਉਹ ਕਿਸੇ ਵੀ ਵਿਸ਼ੇ 'ਤੇ ਹੋ ਸਕਦਾ ਹੈ, ਜ਼ਰੂਰੀ ਨਹੀਂ ਫੁੱਲਾਂ ਦੀ ਗੱਲ 'ਤੇ ਹੋ ਸਕਦਾ ਹੈ। ਤੁਸੀਂ ਸੋਸ਼ਲ ਮੀਡੀਆ 'ਤੇ ਬਹੁਤ ਜੇ ਤੁਹਾਨੂੰ ਇਹੋ ਜਿਹੀ ਚੀਜ਼ਾਂ ਮਿਲ ਜਾਣਗੀਆਂ ਵੀ ਜਿਹੜੀਆਂ ਕਈ ਵਾਰ ਸਿਧਾਂਤਕ ਤੌਰ ਦੇ ਉੱਤੇ ਗਲਤ ਹੁੰਦੀਆਂ, ਉਹ ਹੋ ਰਹੀਆਂ ਨੇ, ਪਰ ਆਪਾਂ ਉਹਦੇ ਤੋਂ ਮੁਨਕਰ ਨਹੀਂ ਹੋ ਸਕਦੇ ਹੈਗੇ। ਸੋ ਇਸ ਚੀਜ਼ ਨੂੰ ਆਪਾਂ ਧਿਆਨ ਰੱਖਣਾ।
ਹਾਂਜੀ, ਅੱਗੇ ਬਾਣੀ ਦੀ ਇੱਕ ਹੋਰ ਪੰਕਤੀ ਆਉਂਦੀ ਆ, ਅਵਰ ਉਪਦੇਸ਼ੈ ਆਪ ਨਾ ਕਰੈ ਆਵਤ ਜਾਵਤ।
ਆਪ ਨਾ ਕਰੈ।
ਮੰਨ ਲਓ ਸਿਧਾਂਤਕ ਤੌਰ ਤੇ ਮੈਂ ਕਹਿ ਤਾ ਗਲਤ ਆ, ਮੇਰੇ ਘਰ ਦੇ ਵਿੱਚ ਵਿਆਹ ਹੋਊਗਾ, ਮੇਰੇ ਗੱਡੀ ਤੇ ਫੁੱਲ ਲੱਗੇ ਹੋਊਗੇ ਕਿ ਨਹੀਂ ਲੱਗੇ ਹੋਊਗੇ? ਉਹ ਫੁੱਲ ਨਿਰਜੀਵ ਆ ਕਿ ਸਜੀਵ ਆ? ਸਜੀਵ ਆ। ਮੈਂ ਜਦੋਂ ਪੈਲਸ ਦੇ ਵਿੱਚ ਸਜਾ ਲੈਂਦਾ ਫੁੱਲਾਂ ਦੇ ਨਾਲ ਸਾਰਾ ਪੈਲਸ, ਗੁਰੂ ਦੇ ਲਈ ਮੈਨੂੰ ਚੁੱਭਦਾ ਆ, ਗੁਰੂ ਦੇ ਲਈ ਮੇਰੇ ਮਨ ਚ ਆਉਂਦਾ ਕਿ ਇੱਥੇ ਕਾਹਦੇ ਵੀ ਕਰਦੇ ਆ ਨਾ। ਜਦੋਂ ਸਭ ਕੁਝ ਮੇਰੇ ਘਰ ਦੇ ਵਿੱਚ ਹੁੰਦਾ, ਮੇਰੀ ਖੁਸ਼ੀ ਲਈ ਹੁੰਦਾ, ਮੇਰੀ ਜੀਭ ਦੇ ਸਵਾਦ ਲਈ ਚਿਕਨ ਖਾਧਾ ਜਾਂਦਾ, ਫਿਰ ਉਹ ਜੀਵਤ ਨਹੀਂ। ਜਦੋਂ ਮੇਰੇ ਗੱਡੀ ਦੇ ਉੱਪਰ ਫੁੱਲ ਲੱਗਦੇ ਵਿਆਹ ਤੇ, ਉਹ ਫਿਰ ਫੁੱਲ ਜੀਵਤ ਚੇਤਾ ਭੁੱਲ ਜਾਂਦਾ ਨਾ ਸਾਨੂੰ। ਜਦੋਂ ਮੇਰੇ ਵਿਆਹ ਨੂੰ ਪੈਲਸ ਸਾਰਾ ਫੁੱਲਾਂ ਨਾਲ ਸਜਿਆ ਹੁੰਦਾ ਸੀ, ਕਹਿੰਦੇ ਫਰੈਸ਼ ਫਰੈਸ਼ ਲੱਭ ਲੱਭ ਕੇ ਲਿਆਓ, ਕੀ ਉਹ ਫਿਰ ਠੀਕ ਮੰਨਿਆ ਜਾ ਸਕਦਾ? ਪਰ ਹੁੰਦਾ, ਅਸੀਂ ਉਹਨੂੰ ਕਦੇ ਗਲਤ ਕਿਹਾ? ਅਸੀਂ ਨਹੀਂ ਕਹਿੰਦੇ ਨਾ, ਕਿਉਂਕਿ ਉਹ ਮੇਰੇ ਮਨ ਨੂੰ ਖੁਸ਼ੀ ਦਿੰਦਾ ਨਾ, ਉੱਥੇ ਮੈਨੂੰ ਚੁੱਭਦਾ ਆ, ਕਿਉਂਕਿ ਉਹਨਾਂ ਦੀ ਆਲੋਚਨਾ ਕਰਨੀ ਬੜੀ ਸੌਖੀ ਹੈ ਜਿਹੜੇ ਉੱਥੇ ਬੈਠੇ ਆ, ਉਹਨਾਂ ਨੇ ਕਿਹੜਾ ਸਾਨੂੰ ਜਵਾਬ ਦੇਣ ਆਉਣਾ ਨਾ। ਜਦੋਂ ਮੇਰੇ ਮਨ ਦੇ ਅੰਦਰੋਂ ਆਵਾਜ਼ ਆਏਗੀ ਕਿ ਇਹ ਗਲਤ ਆ, ਤੇ ਸਭ ਤੋਂ ਪਹਿਲਾਂ ਮੈਨੂੰ ਆਪਣੇ ਕਿੱਥੋਂ ਸ਼ੁਰੂ ਕਰਨਾ ਪਏਗਾ? ਆਪਣੇ ਘਰ ਤੋਂ, ਆਪਣੇ ਆਪ ਤੋਂ ਸ਼ੁਰੂ ਕਰਨਾ ਪਏਗਾ। ਫਿਰ ਹੌਲੀ ਹੌਲੀ ਵੱਧਦਿਆਂ, ਜਦੋਂ ਮੈਂ ਆਪਣੇ ਗੱਡੀ 'ਤੇ ਫੁੱਲ ਨਹੀਂ ਲਾਏ, ਆਪਣੇ ਪਰਿਵਾਰ ਦੇ ਵਿਆਹਾਂ 'ਚ ਅਸੀਂ ਫੁੱਲ ਨਹੀਂ ਲਾਏ, ਫਿਰ ਮੈਂ ਜਦੋਂ ਜਾ ਕੇ ਪ੍ਰਬੰਧਕ ਬਣਾਂਗਾ, ਫਿਰ ਮੈਂ ਫੁੱਲ ਹਟਾਵਾਂਗਾ। ਨਹੀਂ ਤੇ ਨਾ ਸਾਨੂੰ ਹੱਕ ਆ ਜਿਹੜੇ ਅਸੀਂ ਕਰਦੇ ਆ ਇਹ ਕਹਿਣ ਦਾ, ਤੇ ਨਾ ਉਹਨਾਂ ਨੂੰ, ਉਹਨਾਂ ਨੇ ਹਟਣਾ ਆ।
ਹਾਂਜੀ, ਹਾਂਜੀ,
ਹਾਂਜੀ,
ਜਿਵੇਂ ਉਹ ਵੀਰ ਨੇ ਕਿਹਾ ਕਿ ਆਪਾਂ ਫੁੱਲ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਭੇਟਾ ਕਰਦੇ ਹਾਂ, ਪਰ ਕਈਆਂ ਦਾ ਉਹ ਅੱਗੋਂ ਜਵਾਬ ਇਹ ਹੁੰਦਾ ਕਿ ਗੁਰੂ ਤਾਂ ਜਾਗਤ ਜੋਤ ਆ, ਫਿਰ ਉੱਥੇ ਬੰਦਾ ਕੀ ਕਹੇ?
ਹਾਂਜੀ ਹਾਂਜੀ। ਨਹੀਂ, ਗੁਰੂ ਬੇਸ਼ੱਕ ਜਾਗਤ ਜੋਤ ਆ, ਅਸੀਂ ਵੀ ਤਾਂ ਜਾਗਦੇ ਹੀ ਆ। ਜਿਹੜੇ ਚਿਕਨ ਖਾਂਦੇ ਜਾਂ ਫੁੱਲ ਲਾਉਂਦੇ ਆ, ਅਸੀਂ ਕਿਹੜੇ ਸਾਡੇ ਅੰਦਰ ਵੀ ਜੀਵਨ ਆ। ਸਾਨੂੰ ਪਹਿਲੇ ਬੇਸ਼ੱਕ ਜਾਗਤ ਜੋਤ ਆ ਗੁਰੂ, ਪਰ ਉਹਦੀ ਜਗ੍ਹਾ ਦੂਜੀ ਚੀਜ਼ ਥੋੜ੍ਹੀ ਚੜ੍ਹਾਈ ਜਾ ਸਕਦੀ ਆ ਜੀਵਤ। ਜੇ ਅਸੀਂ ਚੜ੍ਹਾਉਂਦੇ ਆ, ਇੱਕ ਹੁੰਦਾ ਇੱਕ ਹੋਰ ਇਹਦਾ ਪੱਖ ਵੀ ਆ, ਇੱਕ ਹੁੰਦਾ ਕੁਦਰਤੀ ਪੱਖ, ਇੱਕ ਹੁੰਦਾ ਕਮਰਸ਼ੀਅਲ ਪੱਖ। ਜਿਹੜੇ ਹੁਣ ਫੁੱਲ ਚੜ੍ਹਦੇ ਨਾ, ਇਹ ਕਮਰਸ਼ੀਅਲੀ ਉਗਾਏ ਜਾਂਦੇ ਆ, ਇਹਨਾਂ ਦੀ ਖੇਤੀ ਇਸ ਕੰਮ ਲਈ ਕੀਤੀ ਜਾਂਦੀ। ਜਿੱਦਾਂ ਅਸੀਂ ਕਣਕ ਵੱਢ ਕੇ ਖਾ ਲਈਦੀ ਨਾ, ਇਹਨਾਂ ਦੀ ਖੇਤੀ ਸਜਾਵਟ ਦੇ। ਹੁਣ ਜੇ ਕਣਕ ਵੱਢ ਕੇ ਖਾਂਦੇ ਤਾਂ ਉਹ ਵੀ ਜੀਵਤ ਆ। ਹੁਣ ਤਾਂ ਕ੍ਰੈਸਕੋਗ੍ਰਾਫ ਨੇ, ਜਗਦੀਸ਼ ਚੰਦਰ ਬੋਸ ਨੇ 1901 'ਚ ਹੀ ਸਾਬਤ ਕਰ ਦਿੱਤਾ ਕਿ ਐਵਰੀਥਿੰਗ is living thing, ਹੈ ਨਾ। ਜਦੋਂ ਉਹ ਸਾਗ ਤੋੜ ਕੇ ਖਾਂਦੇ ਹਾਂ ਅਸੀਂ, ਉਹ ਮਰਿਆ ਖਾਂਦੇ ਕਿ ਜੀਂਦਾ ਖਾਂਦੇ ਹਾਂ? ਕਣਕ ਤਾਂ ਚਲੋ ਅਸੀਂ ਕਹਿੰਦੇ ਕਿ ਮਰ ਗਏ, ਖਤਮ ਹੋ ਗਏ, ਪੀਲਾ ਰੰਗ ਪੈ ਗਿਆ, ਖਤਮ ਹੋ ਗਿਆ ਉਹਦਾ ਜੀਵਨ। ਪਰ ਜਦੋਂ ਸਾਗ ਤੋੜ ਕੇ ਆਪਾਂ ਖਾਂਦੇ ਹਾਂ, ਜਦੋਂ ਕੱਚਾ ਫਰੂਟ ਤੋੜ ਕੇ ਖਾਂਦੇ ਹਾਂ, ਐਪਲ is ovary, ਤੁਸੀਂ ਸਾਰੇ ਪੜ੍ਹੇ ਲਿਖੇ ਆ, ਕਿੱਥੇ ਤੱਕ ਜਾਓਗੇ? ਸੋ ਇਹ ਗੱਲਾਂ ਦੇਖਣ ਨੂੰ ਕਈ ਵਾਰ ਲੱਗਦੀਆਂ ਹੁੰਦੀਆਂ, ਪਰ ਇਹਨਾਂ ਨੂੰ ਫੋਲੋ ਗੁਰੂ ਪਾਤਸ਼ਾਹ ਨੇ ਇਸੇ ਕਰਕੇ ਕਿਹਾ, ਪਹਿਲਾ ਪਾਣੀ ਜੀਉ ਹੈ ਜਿੱਤ ਹਰਿਆ ਸਭ ਕੋਏ, ਕਿ ਜੇ ਪਾਣੀ ਨਹੀਂ ਰੋਕ ਸਕਦੇ ਤੇ ਫਿਰ ਮੁਸ਼ਕਲ ਆ। ਉਹ ਕੁਦਰਤ ਦੇ ਨਾਲ ਪਿਆਰ ਜਿਹੜਾ ਕੁਦਰਤ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਉਹ ਕੁਦਰਤ ਦੇ ਨਾਲ ਪਿਆਰ ਕਰਨ ਦੇ ਲਈ ਗੁਰੂ ਹਰਿਰਾਏ ਸਾਹਿਬ ਜੀ ਦੀ ਸਾਖੀ ਆ। ਕਮਰਸ਼ੀਅਲ ਤੌਰ 'ਤੇ ਵੀ ਇਹਨੂੰ ਸੋਚਣਾ ਪਏਗਾ ਕਿ ਜਿਵੇਂ ਅਸੀਂ ਖੇਤੀ ਕਰਦੇ ਸਾਗ ਦੀ, ਫਰੂਟ ਦੀ, ਕਣਕ ਦੀ, ਮੱਕੀ ਦੀ, ਮੱਕੀ ਵੀ ਕੱਚੀ ਚੱਬ ਕੇ ਖਾਂਦੇ ਹੀ ਆ, ਉਹ ਵੀ ਤਾਂ ਫੁੱਲ ਦਾ ਹੀ ਰੂਪ ਆ। ਟਮਾਟੋ ਕਿੰਨਾ ਚਿਰ ਅਮਰੀਕਾ ਦੀਆਂ ਕੋਰਟਾਂ 'ਚ ਕੇਸ ਚੱਲਦਾ ਰਿਹਾ ਕਿ whether tomato is a vegetable or fruit, ਸ਼ਾਇਦ ਪੜ੍ਹ ਕੇ ਦੇਖਿਓ ਗੂਗਲ 'ਤੇ ਕੱਢ ਕੇ। ਸੋ ਇਹ ਚੀਜ਼ਾਂ ਨਾਲ ਫਿਰ ਤੁਹਾਨੂੰ ਕੁਛ ਸਪਸ਼ਟ ਹੋਏਗਾ। ਸਿਰਫ ਸੋਸ਼ਲ ਮੀਡੀਆ ਤੋਂ ਪੜ੍ਹ ਕੇ ਆਪਾਂ ਸਿਰਫ ਸਿੱਧੀ ਆਲੋਚਨਾ ਵੀ ਨਹੀਂ ਕਰ ਸਕਦੇ। ਹਾਂਜੀ ਵੀਰ ਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਸਾਹਿਬ waheguru ਜੀ ਕੀ ਫਤਿਹ। ਹਾਂਜੀ
ਐਕਚੁਅਲੀ ਮੈਨੂੰ ਉਹਨਾਂ ਦਾ ਸਵਾਲ ਬਹੁਤ ਹੀ ਅੱਛਾ ਲੱਗਿਆ।
ਹਾਂਜੀ।
ਮਤਲਬ ਉਹਨਾਂ ਦਾ ਐਕਚੁਅਲੀ ਕੁਐਸਚਨ ਸੀਗਾ ਕਿ ਜੋ ਹੋ ਰਿਹਾ ਹੈ ਕਿ ਉਹ ਮਨਮਤ ਹੈ ਜਾਂ ਗੁਰਮਤ ਦੇ ਅਕੋਰਡਿੰਗ ਸਹੀ ਹੈ, ਕਿਉਂਕਿ ਇੱਕ ਪਾਸੇ ਉਹ ਕਹਿ ਰਹੇ ਕਿ ਫੂਲਨ ਕੀ ਵਰਖਾ ਬਰਸਾਵੇ।
ਉਹ ਤਾਂ ਪਹਿਲੇ ਕਹਿ ਦਿੱਤਾ ਕਿ ਸਿਧਾਂਤਕ ਤੌਰ 'ਤੇ ਗਲਤ ਆ, ਉੱਤੇ ਮੈਂ ਸ਼ੁਰੂ 'ਚ ਪਹਿਲੇ ਕਹਿ ਦਿੱਤਾ, ਪਰ ਸਿਧਾਂਤਕ ਤੌਰ 'ਤੇ ਗਲਤ ਕਹਿਣ ਤੋਂ ਪਹਿਲੇ ਮੈਨੂੰ ਆਪਣੇ ਆਪ ਨੂੰ ਵੀ ਦੋਸ਼ੀ ਸਮਝਣਾ ਪਏਗਾ ਕਿ ਮੈਂ ਵੀ ਹਾਂ ਸਿਧਾਂਤਕ ਤੌਰ 'ਤੇ ਗਲਤ ਹਾਂ।
ਹਾਂਜੀ,
ਜਦੋਂ ਹਾਂ
ਨਹੀਂ ਉਹ ਠੀਕ ਹੈ, ਮਤਲਬ ਉਹ ਕਹਿ ਰਹੇ ਕਿ ਅਗਰ ਮਨਮਤ ਹੈ ਤਾਂ ਅਸੀਂ ਇਸ ਗੱਲ ਦੇ ਉੱਤੇ ਆਵਾਜ਼ ਉਠਾਈਏ ਕਿ ਅਗਰ ਮਤਲਬ ਕਿਸੇ ਵੀ ਗੁਰਦੁਆਰੇ ਇੱਦਾਂ ਕੁਝ ਹੋ ਰਿਹਾ, ਅਸੀਂ ਖੁਦ ਸਟਾਰਟ ਕਰੀਏ
ਆਵਾਜ਼ ਜ਼ਰੂਰ ਉਠਾਈਏ, ਪਹਿਲਾਂ ਆਪਣੇ ਘਰਾਂ 'ਚ ਬੰਦ ਕਰੀਏ ਨਾ, ਫਿਰ ਸਾਨੂੰ ਰਾਈਟ ਆ।
ਆਪਣੇ ਘਰਾਂ ਦੇ ਵਿੱਚ।
ਹਾਂ ਹਾਂ
ਅਸੀਂ ਆਪਣੇ ਘਰਾਂ ਦੇ ਵਿੱਚ ਤਾਂ ਹੀ ਆਵਾਜ਼ ਉਠਾਈਏ ਕਿ ਇਹ ਚੀਜ਼ ਗਲਤ ਹੋ ਰਹੀ ਹੈ।
ਹਾਂ, ਅੱਜ ਤੋਂ ਆਪਣੇ ਘਰਾਂ 'ਚ ਉਠਾ ਕੇ ਬੰਦ ਕਰਕੇ ਫਿਰ ਬਾਹਰ ਵੱਲ ਨੂੰ ਵਧੀਏ।
ਮਤਲਬ ਐਕਚੁਅਲੀ ਉਹਨਾਂ ਦਾ ਕੁਐਸਚਨ ਮਨਮਤ ਦਾ ਪੁੱਛਣ ਦਾ ਇਹੀ ਸੀ ਕਿ ਜੇ ਇਹ ਚੀਜ਼ ਗਲਤ ਹੈ ਤਾਂ ਮੈਂ ਅੱਗੇ ਇਹ ਚੀਜ਼ ਨੂੰ ਅੱਗੇ ਲੈ ਕੇ ਜਾਵਾਂ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਪਰ ਆਪਣੇ ਘਰੋਂ ਸ਼ੁਰੂ ਕਰਕੇ।
ਹਾਂ, ਬਿਲਕੁਲ ਬਿਲਕੁਲ ਮਤਾ ਬੇਟਾ।
ਠੀਕ ਹੈ ਜੀ। ਹਾਂ ਹਾਂਜੀ
ਧੰਨਵਾਦ ਜੀ।
ਅੱਗੇ।
ਹਾਂ।
ਸਰ ਜਿੱਦਾਂ ਕਿ
ਨੇੜੇ ਕਰ ਲਓ ਮਾਈਕ ਥੋੜ੍ਹਾ। ਹਾਂ,
ਸਰ, ਜਿੱਦਾਂ ਕਿ ਆਪਾਂ ਵਿਆਹ ਸ਼ਾਦੀਆਂ ਵਿੱਚ ਤਾਂ ਸਿਰਫ ਫੁੱਲ ਹੀ ਲਾਉਂਦੇ ਹਾਂ, ਪਰ ਮੁਸਲਮਾਨ ਧਰਮ ਵਿੱਚ ਤਾਂ ਇੱਦਾਂ ਦਾ ਇੱਕ ਈਵੈਂਟ ਵੀ ਆਉਂਦਾ ਕਿ ਬਕਰੀਦ ਨਾਮ ਦਾ ਹੁੰਦਾ, ਉਹਦੇ ਵਿੱਚ ਤਾਂ ਸਿੱਧਾ ਜਾਨਵਰ ਹੀ ਕੱਟੇ ਜਾਂਦੇ ਆ, ਉਹ ਕਿਉਂ ਕੱਟੇ ਜਾਂਦੇ?
ਸਾਡੇ ਹਜ਼ੂਰ ਸਾਹਿਬ ਵੀ ਕੱਟਦੇ ਆ, ਵੱਢਦੇ ਹਜ਼ੂਰ ਸਾਹਿਬ, ਪਤਾ ਕਿ ਨਹੀਂ?
ਸਰ ਨਹੀਂ, ਪਰ ਉਹਦੇ ਵਿੱਚ। Sir yes.
ਫਿਰ ਦੂਜਿਆਂ ਦੇ, ਮੈਂ ਪਹਿਲੇ ਕਿਹਾ ਦੂਜਿਆਂ ਤੇ ਉਂਗਲੀ ਚੁੱਕਣ ਤੋਂ ਪਹਿਲੇ।
Sir.
ਬੇਟਾ, ਮੈਂ ਪਹਿਲਾਂ ਹੀ ਇਹ ਗੱਲ ਆਖਿਆ ਵੀ ਉੱਚੀ ਪਦਵੀ ਵਾਲਾ ਕੋਈ ਹੈ, ਆਪਾਂ ਉਸ ਨੂੰ ਨਹੀਂ ਦੇਖਣਾ।
ਇਹ ਠੀਕ ਹੈ, ਗੱਲ ਗਲਤ ਆ, ਕਿਸੇ ਜੀਵ ਨੂੰ ਮਾਰਨਾ ਗੱਲ ਗਲਤ ਆ, ਵੈਸੇ ਗਲਤ ਆ ਨਾ,
ਹਾਂ
Sir yes.
ਪਰ ਸਾਡੇ ਧਰਮ 'ਚ ਵੀ ਹੋ ਰਿਹਾ ਨਾ ਸਭ ਕੁਝ।
Sir yes.
ਇਸ ਕਰਕੇ ਦੂਜਿਆਂ ਬਾਰੇ ਜੇ ਸੋਚਣਾ ਬੰਦ ਕਰੀਏ, ਪਹਿਲਾਂ ਆਪਣੇ ਅੰਦਰੋਂ ਕਮੀਆਂ ਦੂਰ ਕਰੀਏ ਨਾ।
Sir, ਪਰ ਜਿਹੜੇ ਸਾਡੇ ਗੁਰੂ ਸਾਹਿਬਾਨ ਹੈ, ਉਹਨਾਂ ਨੇ ਤਾਂ ਆਪਣੀ ਰੱਖਿਆ ਲਈ ਕੱਟੇ ਸੀ, ਪਰ ਜਿਹੜੇ ਮੁਸਲਮਾਨ ਹੈ ਉਹ ਤਾਂ ਹਰ ਸਾਲ ਆਪਣੇ ਈਵੈਂਟ ਲਈ।
ਹਾਂ, ਨਹੀਂ, ਗੁਰੂ ਸਾਹਿਬ ਨੇ ਤਾਂ ਰੱਖਿਆ ਲਈ ਕੱਟੇ, ਜਿਹੜੇ ਹਜ਼ੂਰ ਸਾਹਿਬ ਕੱਟਦੇ ਆ, ਹਜ਼ੂਰ ਸਾਹਿਬ ਵੱਢਦੇ ਬੱਕਰਾ,
ਸਰ ਯੈਸ। ਸਰ ਕਿਹੜੇ? Sir yes.
ਉਹ ਥੋੜ੍ਹੀ ਰੱਖਿਆ ਲਈ ਆ ਨਾ। ਹਾਂ,
ਸਰ, ਪਰ ਮੁਸਲਮਾਨ ਕੱਟਦੇ ਕਿਉਂ ਹੈ ਵੈਸੇ ਬਕਰੀਦ ਦੇ ਦਿਨ?
ਉਹ ਇਹਨਾਂ ਦੇ ਜਦੋਂ ਮੁਹੰਮਦ ਸਾਹਿਬ ਦੇ ਦੋਹਤਾ ਹੀ ਸੀਗੇ ਨਾ ਜਿਹੜੇ ਹਸਨ ਤੇ ਹੁਸੈਨ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਆ। ਕਰਬਲਾ, ਜਿਹਨੂੰ ਕਰਬਲਾ ਦਾ ਨਾਮ ਸੁਣਿਆ, ਚਮਕੌਰ ਸਾਹਿਬ ਦਾ ਸਾਕਾ ਜਦੋਂ ਆਪਾਂ ਪੜ੍ਹਦੇ ਆ Karbala, ਉਹ ਆਪਣੇ ਮੁਸਲਮਾਨ ਅੱਲਾ ਯਾਰ ਖਾਂ ਯੋਗੀ ਨੇ ਲਿਖਿਆ ਨਾ, ਉਹਦੇ 'ਚ ਉਹਨੇ ਕਰਬਲਾ ਦਾ ਜ਼ਿਕਰ ਕੀਤਾ, ਚਮਕੌਰ ਸਾਹਿਬ ਦਾ ਤੇ ਸਰਹੰਦ ਦਾ ਸਾਕੇ ਨੂੰ ਜ਼ਿਕਰ ਕਰਦੇ ਹੋਏ।
Sir.
ਉਹ ਕਰਬਲਾ ਦੇ ਸਥਾਨ ਤੇ ਉਹਨਾਂ ਦੇ ਦੋਹਤੇ ਸ਼ਹੀਦ ਹੋਏ ਸੀਗੇ, ਹਸਨ ਤੇ ਹੁਸੈਨ।
Oh.
ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਬੱਕਰੇ ਦੀ ਕੁਰਬਾਨੀ ਦੇ ਦਿੰਦੇ। ਜਿੱਦਾਂ ਹਿੰਦੂ ਧਰਮ 'ਚ ਨਾਰੀਅਲ ਤੋੜ ਦਿੰਦੇ ਆ, ਉਹ ਵੀ ਕੁਰਬਾਨੀ ਨੂੰ ਯਾਦ ਹੀ ਕਰਦੇ ਆ, ਹਨਾ, ਕਿ ਪਹਿਲੇ ਜੀਵ ਹੱਤਿਆ ਕਰਦੇ ਸੀਗੇ, ਹੁਣ ਨਾਰੀਅਲ ਭੰਨ ਦਿੰਦੇ ਆ ਉਹਦਾ
Sir yes. Okay sir.
ਹਾਂ ਵੀਰ ਜੀ, ਆਪਾਂ ਅੱਗੇ ਤੁਸੀਂ ਨਹੀਂ, ਤੁਸੀਂ ਅੱਗੇ ਜਾਓ।
ਸਿਰ ਸਮਝ ਕੇ। ਹਾਂਜੀ ਹਾਂਜੀ ਹਾਂਜੀ, ਅਗਲਾ ਸਵਾਲ। ਹਾਂਜੀ,
ਅੱਗੇ ਪੁੱਛੋ। ਮੈਂ ਪਿੱਛੇ ਸ਼ਾਇਦ ਕਈ ਬੱਚਿਆਂ ਦੇ ਸਵਾਲ ਹੈਗੇ ਆ। ਬੇਟਾ, ਪਿੱਛੋਂ ਕਿਸੇ ਨੇ ਕੋਈ ਸਵਾਲ ਪੁੱਛਣਾ, ਤੁਸੀਂ ਅੱਗੇ।
ਅੱਛਾ, ਮਾਈਕ ਜਾਂਦਾ?
ਹਾਂ, ਜਾਏਗਾ ਜਾਏਗਾ।
ਹਾਂਜੀ ਹਾਂਜੀ, ਆ ਜਾਓ। ਹਾਂਜੀ, ਕਿਸੇ ਨੇ ਸਵਾਲ ਪੁੱਛਣਾ ਹੋਵੇ? ਹਾਂਜੀ,
ਬੇਟਾ, ਵੀਰ ਜੀ ਤੁਹਾਡੇ ਕੋਲ ਹੈ, ਸਵਾਲ ਪੁੱਛ ਲਓ, ਬਹੁਤ ਫਾਇਦੇ ਦੀ ਚੀਜ਼ ਹੈ, ਕੋਈ ਜਵਾਬ ਲੈ ਕੇ ਜਾਓ।
ਹੈ? ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਕੁਐਸਚਨ ਤੁਹਾਡੇ ਮਨ ਚ ਉੱਠੂਗੇ ਤਾਂ ਕੁਝ ਸਿੱਖਾਂਗੇ, ਨਾਲ ਸਾਨੂੰ ਵੀ ਕੁਝ ਸਿੱਖਣ ਨੂੰ ਮਿਲ ਜਾਊਗਾ ਨਾ। ਹਾਂਜੀ,
ਕੋਈ ਸਵਾਲ ਨਹੀਂ ਸਵੇਰ ਦਾ।
ਹੈ ਕੋਈ?
ਯੈਸ, ਹਾਂਜੀ ਬੇਟਾ,
ਹਾਂਜੀ ਹਾਂਜੀ, ਲੱਗਦਾ।
ਆ ਗਿਆ ਵੀ।
ਹਾਂਜੀ,
ਹਜ਼ੂਰ ਸਾਹਿਬ ਬੱਕਰਾ ਕਿਉਂ ਕੱਟਿਆ ਜਾਂਦਾ ਹੈ?
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਆਪਾਂ ਨੂੰ ਕੋਲ ਇੱਕੋ ਹੀ ਸਵਾਲ ਦਾ ਸਵਾਲ ਹੀ ਆ ਗਿਆ, ਸਾਰੇ ਉਹਦੇ ਆਸੇ ਪਾਸੇ ਘੁੰਮੀ ਜਾਂਦੇ ਆਸੇ ਪਾਸੇ।
ਚਲੋ ਕੋਈ ਨਹੀਂ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਵੈਸੇ ਮੈਂ ਜਨਰਲ ਗੱਲ ਕਰ ਰਿਹਾ।
ਹਾਂ, ਸਵਾਲ ਤੇ ਕੋਈ ਪਾਬੰਦੀ ਨਹੀਂ, ਪਹਿਲਾਂ ਕਹਿ ਦਿੱਤਾ।
ਓਕੇ, ਹਾਂ
ਹਾਂਜੀ, ਹਾਂ, ਕੋਈ ਵੀ ਪੁੱਛੋ, ਕਿਉਂਕਿ ਸਾਡੇ ਦਿਮਾਗ 'ਚ ਕਿਹੜੇ ਵੇਲੇ ਦਿਮਾਗ ਸਾਡਾ ਬਣਿਆ ਆ, ਉਹਦੇ 'ਚ ਕਿਹੜੇ ਵੇਲੇ ਫੁਰਨਾ ਬੱਚੇ ਦੇ ਮਨ 'ਚ ਆਉਂਦਾ, ਨੋ ਪ੍ਰੋਬਲਮ।
ਹਾਂ ਹਾਂ ਠੀਕ ਹੈ।
ਹਜ਼ੂਰ ਸਾਹਿਬ ਜਿਹੜਾ ਬੱਕਰਾ ਕੱਟਣ ਦਾ ਕਾਰਨ ਆ, ਉਹਦਾ ਕਾਰਨ ਵੀ ਇਹੀ ਆ ਕਿ ਜਿੱਦਾਂ ਹਿੰਦੂ ਧਰਮ ਦੇ ਵਿੱਚ ਹੁਣ ਨਾਰੀਅਲ ਤੋੜਨ ਲੱਗ ਪਏ ਨਾ, ਕੁਰਬਾਨੀ ਦੇ ਕੇ ਆਪਾਂ ਦੇਵਤਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਸੀਗੇ। ਤੁਹਾਨੂੰ ਪਤਾ ਕਿ ਇਹ ਕਰਵਾ ਚੌਥ ਵਰਤ ਕਿਉਂ ਰੱਖਿਆ ਜਾਂਦਾ?
ਕਰਵਾ ਚੌਥ ਵਰਤ ਇਸੇ ਕਰਕੇ ਰੱਖਿਆ ਜਾਂਦਾ ਕਿ ਜਦੋਂ ਮਨੁੱਖ ਕਬੀਲਿਆਂ ਦੇ ਵਿੱਚ ਰਹਿੰਦਾ ਸੀ ਨਾ, ਤੇ ਜਦੋਂ ਉਹਦੇ ਤੇ ਆਫਤ ਆਉਂਦੀ ਸੀ, ਕੋਈ ਅੱਗ ਆ ਗਈ, ਹਨੇਰੀ ਆ ਗਈ, ਹੜ੍ਹ ਆ ਗਏ, ਉਹਦੇ ਕੋਲ ਕੋਈ ਇਲਾਜ ਨਹੀਂ ਸੀਗਾ, ਉਹ ਫਿਰ ਡਰਦਾ ਸੀਗਾ ਤੇ ਉਹ ਡਰਦਾ ਫਿਰ ਉਹਨੂੰ ਕਹਿੰਦੇ ਸੀ ਕਿ ਕਿਸੇ ਦੀ ਕੁਰਬਾਨੀ ਦੇ ਦਿਓ। ਹੁਣ ਕਿਸੇ ਜੀਵਤ ਚੀਜ਼ ਦੀ, ਬੰਦੇ ਦੀ ਕੁਰਬਾਨੀ ਦੇਣੀ ਸੀ। ਹੁਣ ਬੰਦੇ ਸਾਰੇ ਕਬੀਲਿਆਂ 'ਚ ਇੱਕ ਤੋਂ ਇੱਕ ਚੜ੍ਹਦੇ, ਬੰਦੇ ਨੂੰ ਫੜ ਕੇ ਨਹੀਂ ਦਿੱਤੀ ਜਾ ਸਕਦੀ ਕੁਰਬਾਨੀ ਨਾ। ਫਿਰ ਕਹਿਣਾ ਲੇਡੀ ਕਮਜ਼ੋਰ ਹੁੰਦੀ ਆ, ਉਹਦੀ ਕੁਰਬਾਨੀ ਦੇ ਦਿਓ। ਫਿਰ ਲੇਡੀਜ਼ ਵੀ ਹੁਣ ਜਿਹਦਾ ਤਾਂ ਹਸਬੈਂਡ ਸਿਰ ਦੇ ਉੱਪਰ ਹੈਗਾ ਉਹਦੀ ਤਾਂ ਕੁਰਬਾਨੀ ਦਿੱਤੀ ਜਾ ਸਕਦੀ ਨਾ, ਨਹੀਂ ਦਿੱਤੀ ਜਾ ਸਕਦੀ, ਉਹਦੀ ਰੱਖਿਆ ਕਰਨ ਲਈ ਸੀਗਾ, ਲੜਨਾ ਪਏਗਾ। ਫਿਰ ਵਿਧਵਾ ਨੂੰ ਫੜ ਲੈਂਦੇ ਸੀਗੇ ਵੀ ਇਹਦਾ ਹੁਣ ਕੋਈ ਹੈ ਨਹੀਂ, ਇਹਦੇ ਸਹੁਰੇ ਵੀ ਇਹਨੂੰ ਨੈਸ਼ ਸਮਝਦੇ ਆ ਤੇ ਇਹਦਾ ਸਾਂਭਣ ਵਾਲਾ ਹੈ ਨਹੀਂ, ਉਹਦੀ ਕੁਰਬਾਨੀ ਦੇ ਦਿਓ। ਇਸ ਕਰਕੇ ਉਹ ਕਰਵਾ ਚੌਥ ਵਰਤ ਰੱਖਦੀਆਂ ਸੀ ਕਿ ਸਦਾ ਸੁਹਾਗਣ ਰਹੀਏ, ਨਹੀਂ ਤਾਂ ਜਿੱਦਣ ਦੇਵਤਿਆਂ ਨੂੰ ਖੁਸ਼ ਕਰਨ ਦੀ ਕਿਤੇ ਲੋੜ ਪਈ ਤੇ ਫਿਰ ਸਾਡੀ ਕੁਰਬਾਨੀ ਦਿੱਤੀ ਜਾ ਸਕਦੀ, ਕਿਉਂਕਿ ਹਜ਼ੂਰ ਸਾਹਿਬ ਦੂਰ ਚਲਾ ਗਿਆ ਸਾਤੋਂ, ਉਹਨਾਂ ਦੇ ਧਰਮ ਦੇ ਨੇੜੇ ਚਲਾ ਗਿਆ, ਤੇ ਉਹ ਦੇਵਤਿਆਂ ਨੂੰ ਖੁਸ਼ ਕਰਨ ਦੀਆਂ, waheguru ਨੂੰ ਖੁਸ਼ ਕਰਨ ਦੀਆਂ ਉਹ ਪ੍ਰਥਾਵਾਂ ਜਿਹੜੀਆਂ ਹੌਲੀ ਹੌਲੀ ਸਾਡੇ ਵਿੱਚ ਸਮਾ ਗਈਆਂ। ਇਸ ਕਰਕੇ ਉਹਨਾਂ ਨੇ ਫਿਰ ਇਹ ਸ਼ੁਰੂ ਕੀਤਾ ਹੋਇਆ।
ਹਾਂਜੀ ਬੇਟਾ, ਹੋਰ ਕੋਈ ਸਵਾਲ?
ਹਾਂਜੀ ਹਾਂਜੀ
ਹਾਂਜੀ,
ਹਾਂਜੀ।
ਕਾਲੜਾ ਸਾਹਿਬ ਜੀ, ਤੁਹਾਨੂੰ ਇਹ ਸਵਾਲ ਪੁੱਛਣਾ ਮੈਂ ਕਿ ਮਨ ਕਿਹੜੀਆਂ ਕਿਹੜੀਆਂ ਕਲਯੁੱਗ ਦੇ ਵਿੱਚ ਮਨ ਕਿਹੜੀਆਂ ਕਿਹੜੀਆਂ ਅਵਸਥਾ ਦੇ ਵਿੱਚ ਜਾਂਦਾ? ਨੀਂਦ ਦੇ ਵਿੱਚ ਜੇ ਸੌਂਦਾ ਬੰਦਾ ਮਨ ਸਵੇਰੇ ਕਿਹੜੀਆਂ ਕਿਹੜੀਆਂ ਅਵਸਥਾ ਦੇ ਵਿੱਚ ਮਨ ਜਾਂਦਾ ਹੈਗਾ ਵਾ? ਮਨ ਕਿਹੜੀਆਂ ਕਿਹੜੀਆਂ ਅਵਸਥਾਵਾਂ ਦੇ ਵਿੱਚ ਜਾਂਦਾ, ਵਿਚਰਦਾ ਵਾ?
ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਪੜ੍ਹਿਆ ਸਾਰਿਆਂ ਨੇ। ਗੁਰੂ ਨਾਨਕ ਪਾਤਸ਼ਾਹ ਜਦੋਂ ਰੋਹੇਲਿਆਂ ਦੀ ਧਰਤੀ ਤੇ ਗਏ, ਵੀਰ ਜੀ ਸਵਾਲ ਉਹਨਾਂ ਦਾ ਜਰਾ ਸੀਰੀਅਸ ਆ। ਰੋਹੇਲਖੰਡ ਜਾਣਦੇ ਨਾ, ਰਾਜਸਥਾਨ ਤੋਂ ਮੱਧ ਪ੍ਰਦੇਸ਼ ਵਾਲਾ ਸਾਰਾ ਏਰੀਆ ਰੋਹੇਲਖੰਡ
ਖੜੇ ਕਰ ਦਿਓ, ਫਿਰ ਕਾਊਂਟਿੰਗ ਕਰ
ਹੁਣੇ ਕਿ ਬਾਅਦ ਚੋਂ?
ਜਾਣਦੇ ਨਾ।
ਹੁਣੇ?
ਜਦੋਂ ਗੁਰੂ ਪਾਤਸ਼ਾਹ ਨੇ,
ਕਰ ਦਿਓ, ਫਿਰ ਮੈਂ ਪ੍ਰਸ਼ਾਦਾ ਬਣਵਾਉਣਾ ਉਹਨਾਂ ਦਾ।
ਹਾਂਜੀ ਉਹ ਫਿਰ ਮੈਨੂੰ ਥੋੜ੍ਹੀ ਡਿਸਟਰੈਕਸ਼ਨ ਹੁੰਦੀ ਹੈ।
Okay sir.
ਹਾਂਜੀ, ਜਦੋਂ ਗੁਰੂ ਪਾਤਸ਼ਾਹ ਇਹ ਰੋਹੇਲਾ ਖੰਡ, ਜਿਹੜਾ ਰੋਹੇਲ ਖੰਡ ਕਹਿੰਦੇ, ਰਾਜਸਥਾਨ ਦਾ ਹਿੱਸਾ, ਗੁਜਰਾਤ ਦਾ ਕੱਛ ਦਾ ਇਲਾਕਾ ਥੋੜ੍ਹਾ ਜਿਹਾ, ਇੱਥੋਂ ਗੁਜਰਾਤ ਤੋਂ ਫਿਰ ਜਾ ਕੇ ਫਿਰ ਇਹਨਾਂ ਨੇ ਜੋ ਸ਼ਿਪ ਲੈ ਕੇ ਫਿਰ ਇਹ ਮੱਕੇ ਮਦੀਨੇ ਦੀ ਯਾਤਰਾ 'ਤੇ ਗਏ। ਜਦੋਂ ਇਹ ਰੋਹੇਲ ਖੰਡ ਦੇ ਵਿੱਚ ਪਹੁੰਚੇ, ਮੱਧ ਪ੍ਰਦੇਸ਼ ਦਾ ਸੈਂਟਰਲ ਇਲਾਕਾ ਰਾਜਸਥਾਨ ਦੇ ਨਾਲ ਜੁੜਦਾ ਹੋਇਆ, ਉਦੋਂ ਹੋਲੀਆਂ ਦੇ ਦਿਨ ਸੀਗੇ। ਹੋਲੀਆਂ ਦੇ ਦਿਨਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੂੰ ਉਹਨਾਂ ਨੇ ਫੜ ਲਿਆ, ਫੜ ਕੇ ਕੈਦ ਕੀਤਾ। ਇਕੱਲੇ ਬਾਬਰ ਨੇ ਕੈਦ ਨਹੀਂ ਕੀਤਾ, ਰੋਹੇਲਖੰਡ ਦੇ ਇਲਾਕੇ ਦੇ ਵਿੱਚ ਵੀ ਭਾਈ ਮਰਦਾਨਾ ਜੀ ਨੂੰ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਕੈਦ ਕੀਤਾ ਗਿਆ। ਜਦੋਂ ਰਾਤ ਉਹ ਕੈਦ ਦੇ ਵਿੱਚ ਰਹੇ ਤਾਂ ਸਵੇਰੇ ਜਦੋਂ ਪਤਾ ਲੱਗਾ ਕਿ ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਨੂੰ ਅਸੀਂ ਕੈਦ ਕਰਕੇ ਰੱਖਿਆ ਆ, ਤੇ ਪੰਡਤਾਂ ਨੇ ਫਿਰ ਸਵੇਰੇ ਉਹਨਾਂ ਨੂੰ ਛੱਡਿਆ।
ਤੇ ਉਹਨਾਂ ਨੇ ਪੰਡਤਾਂ ਨੂੰ ਇੱਕੋ ਸਵਾਲ ਕੀਤਾ ਕਿ ਤੁਸੀਂ ਕਿਹੜੀਆਂ ਖੁਸ਼ੀਆਂ ਮਨਾਉਂਦੇ ਫਿਰਦੇ ਆ ਨਾ, ਹੋਲੀਆਂ ਕਿਹੜੀ ਖੁਸ਼ੀ 'ਚ ਮਨਾਉਂਦੇ ਫਿਰਦੇ? ਉਦੋਂ ਲੋਧੀ ਖਾਨਦਾਨ ਸੀਗਾ, ਉਹ ਵੀ ਕਨਵਰਸ਼ਨ ਕਰਦਾ ਸੀਗਾ। ਔਰੰਗਜ਼ੇਬ ਨੇ ਇਕੱਲੇ ਨੇ ਕਨਵਰਸ਼ਨ ਨਹੀਂ ਕੀਤੀ, ਲੋਧੀ ਖਾਨਦਾਨ ਵੀ ਬੜਾ ਜ਼ਾਲਮ ਸੀਗਾ। ਅਬਰਾਹਿਮ ਲੋਧੀ ਤੋਂ ਲੈ ਕੇ ਉਸ ਵੇਲੇ ਸਿਕੰਦਰ ਲੋਧੀ ਸੀਗਾ, ਲੋਧੀ ਦਿਨਾਰ ਸੀਗਾ, ਆਪਾਂ ਕਹਿੰਦੇ 20 ਰੁਪਏ, ਉਹ 20 ਰੁਪਏ ਉਦੋਂ ਰੁਪਏ ਨਹੀਂ ਹੁੰਦੇ, ਰੁਪਏ ਬਾਅਦ ਵਿੱਚ ਸ਼ੁਰੂ ਹੋਏ ਆ। 20 ਬਹਿਲੋਲ ਲੋਧੀ ਸੀਗਾ ਉਸ ਵੇਲੇ, ਬਹਿਲੋਲੀ ਦਿਨਾਰ ਗੁਰੂ ਪਾਤਸ਼ਾਹ ਨੂੰ ਦਿੱਤੇ ਗਏ ਸੀਗੇ। ਚਲੋ ਉਹ ਇਤਿਹਾਸਕ ਪੱਖ ਆ। ਜਦੋਂ ਪੰਡਤਾਂ ਨੇ ਉਹਨਾਂ ਨੂੰ ਪੁੱਛਿਆ, ਪੰਡਤਾਂ ਨੂੰ ਪੁੱਛਿਆ ਕਿ ਤੁਸੀਂ ਕਿਹੜੀ ਖੁਸ਼ੀ 'ਚ ਤੁਹਾਡਾ ਸਾਰਾ ਧਰਮ ਖਤਰੇ 'ਚ ਪੈ ਗਿਆ ਨਾ, ਤੇ ਤੁਸੀਂ ਕਿਹੜੀ ਖੁਸ਼ੀ 'ਚ ਹੋਲੀਆਂ ਮਨਾਉਂਦੇ ਫਿਰਦੇ ਆ? ਹੁਣ ਬੰਦੇ ਕੋਲ ਜਦੋਂ ਅਣਖ ਮਰੀ ਹੋਵੇ, ਇੱਜ਼ਤ ਮਰੀ ਹੋਵੇ, ਸਭ ਕੁਝ ਸਾਲਾਂ ਤੋਂ ਗੁਲਾਮੀ ਭੋਗਦਾ ਹੋਵੇ, ਉਹ ਫਿਰ ਆਪਣੀ ਚੀਜ਼ ਕਿਸੇ ਹੋਰ 'ਤੇ ਪਾਉਂਦਾ। ਉਹ ਕਹਿੰਦੇ ਜੀ ਇਹ ਸਾਡਾ ਕਸੂਰ ਨਹੀਂ, ਇਹ ਤਾਂ ਕਲਯੁੱਗ ਵਰਤਦਾ ਪਿਆ। ਜਦੋਂ ਕਲਯੁੱਗ ਦਾ ਸਮਾਂ ਨਿਕਲੂਗਾ, ਇਹਨਾਂ ਦਾ ਸਵਾਲ ਕਲਯੁੱਗ 'ਤੇ ਸੀਗਾ ਨਾ ਕਿ ਮਨ ਦੇ। ਹੁਣ ਗੁਰੂ ਨਾਨਕ ਪਾਤਸ਼ਾਹ ਨੇ ਜਵਾਬ ਕੀ ਦਿੱਤਾ ਉਹਨਾਂ ਨੂੰ? ਸੇਈ ਚੰਦ ਚੜ੍ਹੇ ਸਿਤਾਰੇ ਸੇਈ ਬਿਸੀਅਰ ਤਪਤ ਰਹੇ। ਉਹ ਕਹਿੰਦੇ ਤੁਹਾਡੀ ਅਣਖ ਮਰ ਗਈ, ਤੁਹਾਡੀ ਆਨ ਮਰ ਗਈ, ਇਹ ਕਲਯੁੱਗ ਸਤਯੁੱਗ ਕੁਛ ਨਹੀਂ ਹੁੰਦਾ। ਉਦੋਂ ਵੀ ਉਹੀ ਤਾਰੇ ਚੜ੍ਹਦੇ ਸੀ, ਅੱਜ ਵੀ ਉਹੀ ਤਾਰੇ ਚੜ੍ਹਦੇ ਜਿਹਨੂੰ ਤੁਸੀਂ ਸਤਯੁੱਗ ਕਹਿੰਦੇ ਆ। ਉਦੋਂ ਵੀ ਉਹੀ ਚੰਦ ਚੜ੍ਹਦਾ ਸੀ, ਅੱਜ ਵੀ ਉਹੀ ਚੰਦ ਚੜ੍ਹਦਾ। ਸੋ ਕਲਯੁੱਗ ਜਿਹੜਾ ਗੁਰੂ ਪਾਤਸ਼ਾਹ ਨੇ ਸਮਝਾਇਆ ਕਿ ਅਵਸਥਾ ਦਾ ਨਾਮ ਆ, ਕਿਸੇ ਖਾਸ ਸਮੇਂ ਦਾ ਨਾਮ ਨਹੀਂ। ਜੇ ਮੈਂ ਹੁਣ waheguru ਦੇ ਨਾਲ ਜੁੜਿਆ ਆ ਤਾਂ ਮੇਰੇ ਲਈ ਇੱਥੇ ਕਲਯੁੱਗ ਸਤਯੁੱਗ ਆ। ਜੇ ਇੱਥੇ ਮੈਂ ਜਾ ਕੇ waheguru ਤੋਂ ਟੁੱਟ ਗਿਆ ਤੇ ਮੇਰੇ ਲਈ ਇਹ ਜਗ੍ਹਾ ਕਲਯੁੱਗ ਬਣ ਗਈ। ਕਲਯੁੱਗ ਜਿਹੜੀ ਆ ਉਹ ਕੋਈ ਖਾਸ ਸਮਾਂ ਨਹੀਂ ਕਿ ਇੰਨੇ ਲੱਖ ਸਾਲ ਇੰਨੇ ਯੋਜਨ ਤੁਰ ਕੇ ਫਿਰ ਕਲਯੁੱਗ ਜਾਂ ਸਤਯੁੱਗ ਆਉਂਦਾ। ਉਹਨਾਂ ਨੇ ਗੁਰੂ ਪਾਤਸ਼ਾਹ ਨੇ ਬਾਣੀ 'ਚ ਲਿਖਿਆ, ਸੇਈ ਚੰਦ ਚੜ੍ਹੇ ਸਿਤਾਰੇ ਸੇਈ ਬਿਸੀਅਰ ਤਪਤ ਰਹੇ। ਉਹ ਕਹਿੰਦੇ ਅਣਖ ਪੈਦਾ ਕਰੋ ਆਪਣੇ ਅੰਦਰ, ਲੜਨ ਦੀ ਸ਼ਕਤੀ ਪੈਦਾ ਕਰੋ। ਗੁਰੂ ਨਾਨਕ ਨੇ ਸਭ ਤੋਂ ਪਹਿਲੇ ਗੁਰੂ ਨਾਨਕ ਮਰਦ ਪ੍ਰਗਟ ਹੋਇਆ ਇਸ ਇੰਡੀਆ ਦੀ ਧਰਤੀ ਦੇ ਉੱਪਰ, ਜਿਹਨੇ ਅਣਖ ਨੂੰ ਜਗਾਇਆ, ਬਾਬਰ ਦਾ ਵਿਰੋਧ ਕੀਤਾ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਮਰਦ ਦਲੇਰ ਸੀਗਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਹੁਣ ਗੱਲ ਆ ਗਈ, ਇਹ ਤਾਂ ਕਲਯੁੱਗ ਤੇ ਸਤਯੁੱਗ ਦਾ ਜੋ ਵਿਆਖਿਆ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਰਕੇ ਦੇ ਦਿੱਤੀ। ਹੁਣ ਗੱਲ ਆ ਗਈ ਕਿ ਮਨ ਕਿਹੜੀਆਂ ਅਵਸਥਾਵਾਂ 'ਚ ਵਿਚਰਦਾ। ਜਦੋਂ ਤੇ ਕਬਹੂ ਜੀੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ।